ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਖੁਸ਼ੀ ਚੋਪੜਾ। ਬੇਹੱਦ ਹੀ ਮੰਦਭਾਗੀ ਘਟਨਾ ਤੇ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਹਿੰਗੀ ਫੋਰਚੂਨਰ ਗੱਡੀ ਦੇ ਵਿੱਚ ਅ, ਤਿੰਨ ਲਾਸ਼ਾਂ ਬਰਾਮਦ ਹੋਈਆਂ ਨੇ। ਜਦੋਂ ਲੋਕ ਮੌਕੇ ਦੇ ਉੱਪਰ ਪਹੁੰਚਦੇ ਨੇ ਤੇ ਉੱਥੇ ਹਾਹਾਕਾਰ ਮਚ ਜਾਂਦਾ ਹੈ ਤੇ ਬਾਅਦ ਦੇ ਵਿੱਚ ਪੁਲਿਸ ਨੂੰ ਉੱਥੇ ਸੱਦਿਆ ਜਾਂਦਾ ਹੈ ਤੇ ਜਦੋਂ ਪੂਰੀ ਘਟਨਾ ਦੀ ਖਬਰ ਪਤਾ ਲੱਗਦੀ ਹੈ ਤੇ ਸਾਰੇ ਲੋਕ ਹੈਰਾਨ ਹੋ ਜਾਂਦੇ ਨੇ। ਫੋਰਚੂਨਰ ਗੱਡੀ ਦੇ ਵਿੱਚ ਤਿੰਨ ਲਾਸ਼ਾਂ ਬਰਾਮਦ ਹੁੰਦੀਆਂ ਨੇ ਤੇ ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਅ, ਕਰੀਏ ਤਾਂ ਫਿਰ ਉੱਥੇ ਕਿਹਾ ਜਾ ਰਿਹਾ ਹੈ ਕਿ ਇਸ ਵਿਅਕਤੀ ਦੇ ਵੱਲੋਂ ਆਪਣੇ ਆਪ ਹੀ ਆਪਣੇ ਆਪ ਨੂੰ, ਆਪਣੀ ਪਤਨੀ ਤੇ ਆਪਣੇ ਬੇਟੇ ਨੂੰ ਗੋਲੀ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਤਸਵੀਰਾਂ ਅ, ਲਗਾਤਾਰ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਉੱਥੇ ਇਕੱਠ ਹੋ ਜਾਂਦਾ ਹੈ ਤੇ ਬਾਅਦ ਦੇ ਵਿੱਚ ਅ, ਜਿੰਨੇ ਵੀ ਲੋਕ ਮੌਕੇ ਦੇ ਉੱਪਰ ਪਹੁੰਚਦੇ ਨੇ ਤੇ ਉੱਥੇ ਹੜਕੰਪ ਮਚ ਜਾਂਦਾ ਹੈ, ਰੋਲਾ ਪੈ ਜਾਂਦਾ ਹੈ, ਹਰ ਕੋਈ ਵਿਅਕਤੀ ਡਰ ਜਾਂਦਾ ਹੈ। ਤੇ ਇਹ ਜੋ ਹਾਦਸੇ ਦੀ ਆਕਾ- ਆਪਾਂ ਜੇਕਰ ਗੱਲ ਕਰੀਏ ਤਾਂ ਪ੍ਰਾਪਰਟੀ ਡੀਲਰ, ਇੱਕ ਪ੍ਰਾਪਰਟੀ ਡੀਲਰ ਜੋ ਕਿ ਮੋਹਾਲੀ ਦੇ ਨੇੜੇ ਰਹਿਣ ਵਾਲਾ ਹੈ, ਉਸ ਦੀ ਅ, ਪਤਨੀ ਅ, ਅਤੇ ਉਸ ਦਾ ਜੋ ਬੇਟਾ ਹੁੰਦਾ ਹੈ, ਤਿੰਨੋਂ ਸੁਸਾਈਡ ਕਰ ਲੈਂਦੇ। ਮੋਹਾਲੀ ਦੇ ਐਮ ਆਰ ਐਸਟੇਟ ਦੇ ਵਿੱਚ ਰਹਿਣ ਵਾਲਾ ਇਹ ਪ੍ਰਾਪਰਟੀ ਡੀਲਰ ਦੱਸਿਆ ਜਾ ਰਿਹਾ ਹੈ ਤੇ ਅ, ਤਿਪਲਾ ਰਾਸ਼ਟਰ ਰਾਸ਼ਟਰ ਮਾਰਗ ਦੇ ਵਿੱਚ ਗਾ ਜਿਹੜੀ ਪਿੰਡ ਦੀ ਗੱਲ ਕਰੀਏ ਤਾਂ ਚਗੇਰਾ ਨੂੰ ਜਾਣ ਵੱਲ ਵਾਲੇ ਖੇਤਾਂ ਦੇ ਵਿੱਚ ਸੜਕ ਦੇ ਉੱਪਰ ਇੱਕ ਫੋਰਚੂਨਰ ਗੱਡੀ ਦੇ ਵਿੱਚ ਤਿੰਨ ਲਾਸ਼ਾਂ ਮਿਲੀਆਂ, ਜਿਸ ਦੇ ਕਾਰਨ ਦਹਿਸ਼ਤ ਫੈਲ ਗਿਆ। ਮ੍ਰਿਤਕਾਂ ਦੀ ਪਹਿਚਾਣ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਜੋ ਅ, ਵਿਅਕਤੀ ਨੇ ਉਹ ਇੱਕ ਅ, ਲੰਬੀ ਜ਼ਿਲ੍ਹਾ ਯਾਨੀ ਕਿ ਬਠਿੰਡਾ ਦੇ ਨੇੜੇ ਦੇ ਰਹਿਣ ਵਾਲੇ ਨੇ, ਪਿੰਡ ਸਿਖਵਾਲਾ ਨਿਵਾਸੀ ਦੱਸੇ ਜਾ ਰਹੇ ਨੇ ਤੇ ਵਿਅਕਤੀ ਦਾ ਨਾਮ ਸੰਦੀਪ, ਉਸ ਦੀ ਪਤਨੀ ਦਾ ਨਾਮ ਮਨਦੀਪ ਕੌਰ ਅਤੇ ਬੇਟੇ ਦਾ ਨਾਮ ਅਬੇ ਦੱਸਿਆ ਜਾ ਰਿਹਾ। ਪੰਦਰਾਂ ਸਾਲਾ ਬੇਟਾ ਅਤੇ ਪਤਨੀ ਦੇ ਨਾਲ ਮਿਲ ਕੇ ਇਹਨਾਂ ਨੇ ਇੰਨਾ ਵੱਡਾ ਕਦਮ ਚੱਕ ਲਿਆ ਹੈ। ਹਾਲਾਂਕਿ ਇਸ ਗੱਲ ਦੀ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ ਕਿ ਇਹਨਾਂ ਦੇ ਵੱਲੋਂ ਇੰਨਾ ਵੱਡਾ ਕਦਮ ਕਿਉਂ ਚੁੱਕਿਆ ਗਿਆ ਹੈ। ਪੁਲਿਸ ਦੁਆਰਾ ਜਿਹੜੀ ਜਾਣਕਾਰੀ ਦਿੱਤੀ ਗਈ ਸੀਗੀ, ਉਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਿਛਲੇ ਸੱਤ ਅੱਠ ਸਾਲਾਂ ਤੋਂ ਮੋਹਾਲੀ ਦੇ ਐਮ ਆਰ ਸੈਕਟਰ ਇੱਕ ਸੌ ਨੌ ਦੇ ਵਿੱਚ ਇਹ ਸਾਰੇ ਵਿਅਕਤੀ ਰਹਿਣ ਵਾਲੇ ਸਨ। ਉਹਨਾਂ ਨੇ ਆਪਣੀ ਪਤਨੀ ਦੇ ਨਾਲ ਅ, ਜੋ ਕਿ ਮਿਲ ਕੇ ਇਹ ਜੋ ਅਜਿਹਾ ਖੌਫਨਾਕ ਕਦਮ ਚੱਕਿਆ ਤੇ ਉੱਥੇ ਬਨੂੜ ਥਾਣੇ ਦੇ ਐਸਐਚਓ ਅਰਸ਼ਦੀਪ ਸ਼ਰਮਾ ਦੇ ਵੱਲੋਂ ਵੀ ਜਾਂਚ ਅਧਿਕਾਰੀ ਹਰਦੇਵ ਸਿੰਘ, ਏਐਸਆਈ ਜਸਵਿੰਦਰਪਾਲ ਦੀ ਟੀਮ ਮੌਕੇ ਦੇ ਉੱਪਰ ਪਹੁੰਚੇ ਨੇ। ਉਹਨਾਂ ਦੇ ਵੱਲੋਂ ਅ, ਜੋ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਅ, ਦੱਸ ਦਈਏ ਕਿ ਸੋਮਵਾਰ ਸਵੇਰੇ ਯਾਨੀ ਕਿ ਅੱਜ ਸਵੇਰੇ ਇਹ ਜੋ ਹਾਦਸਾ ਵਾਪਰਿਆ, ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉੱਥੇ ਹੀ ਅ, ਲੋਕਾਂ ਦੇ ਅ, ਜੇਕਰ ਗੱਲ ਕਰੀਏ ਤਾਂ ਲੋਕ ਮੌਕੇ ਦੇ ਉੱਪਰ ਪਹੁੰਚਦੇ ਨੇ, ਖੇਤਾਂ ਦੇ ਵਿੱਚ ਦੇਖਦੇ ਨੇ ਕਿ ਇਹ ਜੋ ਮਹਿੰਗੀ ਗੱਡੀ ਇੱਥੇ ਖੜੀ ਹੋਈ ਹੈ, ਫੋਰਚੂਨਰ ਗੱਡੀ ਖੜੀ ਹੁੰਦੀ ਹੈ ਤੇ ਉਸ ਨੂੰ ਜਦੋਂ ਖੋਲ ਕੇ ਉਸਦੇ ਨੇੜੇ ਜਾ ਕੇ ਦੇਖਿਆ ਜਾਂਦਾ ਹੈ ਤੇ ਅਜਿਹੀਆਂ ਭਿਆਨਕ ਖੌਫਨਾਕ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਿਸ ਦੇ ਕਾਰਨ ਅ, ਜੋ ਲੋਕ ਸਨ ਉਹ ਅ, ਘਬਰਾ ਜਾਂਦੇ ਨੇ ਤੇ ਪੁਲਿਸ ਨੂੰ ਮੌਕੇ ਦੇ ਉੱਪਰ ਬੁਲਾਇਆ ਜਾਂਦਾ ਹੈ।